ਪਾੜਾ ਨਹੀਂ ਰਹਿਣਾ ਚਾਹੀਦਾ, ਇਹੀ ਹੁੰਦੀ ਆ ਡਰਾਈਵਰੀ। ਉਧਰ ਹੈਪੀ ਬਣਾਈ ਜਾਂਦਾ ਵੀਡੀਓ। ਲਾ ਲਈਏ ਰਨਿੰਗ ਆਪਾਂ, ਆ ਜਾਓ। ਲੋ ਜੀ ਬਾਬਿਓ, ਆਪਾਂ ਲਾਉਣੇ ਹੁਣ ਰਨਿੰਗ, ਭੱਜਦੇ ਆ, ਕਰੀਏ ਕੁਛ ਤਾਂ ਯਾਰ। ਇੱਧਰ ਤਾਂ ਆਪਣੇ ਬਹੁਤ ਰਸ਼ ਹੁੰਦਾ ਨਾ।
ਬਾਹਲਾ ਹਨਾ।
ਹਨਾ। ਆ ਜਾਓ ਯਾਰ। ਭਾਈ ਕਹਿੰਦਾ ਰੁਕ ਜਾ ਕਹਿੰਦਾ।
ਕਹਿੰਦਾ ਹੋਣਾ ਮੇਰੀ ਵੀ ਬਣਾ ਦੇ ਇੱਕ ਅੱਧੀ।
ਬਣਾ ਦਿੰਦੇ ਆ।
ਹਨਾ।
ਆਹੋ। ਵਿਊ ਘੈਂਟ ਆਉਂਦਾ ਨਾ ਸ਼ਾਮ ਦਾ, ਹਨਾ?
ਹਜੇ ਥੋੜਾ ਸੂਰਜ ਨਹੀਂ ਉਹ ਆ ਰਿਹਾ ਬਾਹਰ। ਜੋ ਬਾਹਰ ਨੂੰ ਹੁੰਦਾ ਥੋੜਾ।
ਬਾਹਰ ਕੱਢ ਦਿੰਦੇ ਹੁਣ, ਬਾਹਰ ਕੱਢੀਏ। ਸਾਡੀ ਸੜਕ ਤੇ ਰੌਣਕਾਂ ਦੇਖੋ, ਉਹ ਦੇਖੋ, ਦੁਨੀਆ ਦੇਖੋ ਕਿਵੇਂ ਤੁਰਨ ਆਉਂਦੀ ਆ।
ਮੈਂ ਕਹਿੰਦਾ ਆਪਣਾ ਅੱਧਾ ਪਿੰਡ ਉਰੀ ਯਾਰ।
ਇਹ ਸਾਡੇ ਸੜਕ ਹੁਣ ਇਸ ਬਾਰੇ ਬਣੀ ਆ, ਖੇਤਾਂ ਵਾਲੀ ਸੜਕ ਹੈ ਹੈਪੀ, ਉਰੇ ਤਾਂ ਨਹੀਂ ਆਉਂਦਾ।
ਇਹਨੂੰ ਟਰੈਕਟਰ ਘੱਟ ਤੋੜਨਗੇ ਲੋਕ, ਚੜ ਚੜ ਜ਼ਿਆਦਾ ਤੋੜਨਗੇ।
ਹਾਂ। ਕਿਹੜਾ ਟਰੈਕਟਰ ਹੈ? ਟਾਈਗਰ, ਟਾਈਗਰ ਸੋਨਾਲੀਕਾ ਹਨਾ।
ਸੋਨਾਲੀਕਾ ਟਾਈਗਰ ਮੇਰੇ ਵੀਰ।
ਵਧੀਆ ਘੈਂਟ ਆ। ਮੈਂ ਪਹਿਲਾਂ ਵੀ ਦੱਸ ਰਿਹਾ, ਟਰੈਕਟਰ ਕੋਈ ਮਾੜਾ ਨਹੀਂ ਹੁੰਦਾ।
ਨਾ ਨਾ ਨਾ।
ਮੁੜ ਗਿਆ, ਮੁੜ ਗਿਆ, ਮੁੜ ਗਿਆ। ਉਰੇ ਤੇਰੀ ਕਲਿੱਪ ਥੋੜੀ ਬਣੂਗੀ ਜਦੋਂ ਘੁੰਮ ਰਿਹਾ, ਘੁੰਮਦੇ ਦੀ ਬਣਾ।
ਬਣ ਗਈ।
ਇਹ ਹੈਗਾ ਮਿੱਤਰੋ ਟਾਈਗਰ ਸੋਨਾਲੀਕਾ। ਪੂਰੀ ਘੁਮਾਊਗਾ ਇਹ, ਦੇਖੀ। ਘੁਮਾ ਰਿਹਾ। ਅੱਛਾ, ਘੁਮਾਈ ਜਾਂਦਾ ਚੋਬਰ ਕਹਿੰਦੇ। ਨੀਚੇ ਧਰ ਦੇ, ਨੀਚੇ, ਜਮੀ ਨੀਚੇ ਆ। ਸਲਿੱਪ ਕੱਢੀ ਜਾਂਦਾ ਪਰ ਤੁਰੀ ਜਾਂਦਾ ਟਰੈਕਟਰ। ਦੇਖੋ, ਨੀਚੇ ਜਾਂਦੇ ਨਹੀਂ ਹੈਗੇ, ਪਰ ਲਿਫਟ ਤਾਂ ਨੀਚੇ ਸਿੱਟੀ ਹੋਈ ਆ। ਦੋਨੋਂ ਲੀਵਰ ਨੀਚੇ ਨੇ, ਉਹੀ 1500 1600 ਚੱਕਰ ਨੇ।
ਚੱਲ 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 ਚੱਲ। ਬਣਾਈ ਜਾਣ ਦੇ ਤੇਰੀ। ਲੈ ਵੀ। ਹੁਣ ਬਣੂਗੀ ਕਲਿੱਪ। ਸਿੱਧਾ ਨਾ ਹੋ ਜੇ। ਓ ਚੱਲ ਚੱਲ। ਦੋਨੋਂ ਲੀਵਰ ਨੀਚੇ ਨੇ, ਦੋਨੋਂ ਲੀਵਰ। ਚੱਲ ਚੱਲ, ਗਿਆ ਗਿਆ, ਜਾਊਗਾ ਹੁਣ। ਚੱਲ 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 ਚੱਲ। ਨਾ ਨਾ ਨਾ, ਖੜ ਜਾ, ਖੜ ਜਾ, ਖੜ ਜਾ। ਟਾਇਰ ਇੱਕ ਘੁੰਮੀ ਜਾਂਦਾ। ਉੱਪਰ ਚੜ੍ਹ ਜਾ, ਉੱਪਰ। ਇਹ ਕੀ ਹੋ ਗਿਆ? ਚੱਕ ਲੈ ਇਹਨੂੰ ਥੋੜ੍ਹਾ ਜਿਹਾ ਉੱਪਰ ਚੱਕ ਲੈ ਇਹਨੂੰ। ਹਾਂ, ਹੁਣ ਬਣਿਆ ਸੈੱਟ ਆ ਕੰਮ। ਲੈ ਵੀ ਦੇਖਿਓ ਬਾਬੇ, ਕਿੰਨੀ ਪਾਵਰ ਹੈ ਟਰੈਕਟਰ 'ਚ। ਤੁਹਾਡੇ ਸਾਹਮਣੇ ਨੀਚੇ ਉਤਰਿਆ ਸੀਗਾ, ਦੋਨੋਂ ਲੀਵਰ ਨੀਚੇ ਸੀਗੇ। ਉਧਰ ਵੱਟ ਕਰਕੇ ਨਾ ਇੱਧਰ ਕੀਤਾ ਹੁਣ। ਬਸ ਬਸ, ਲਾ ਲਾ ਗੇੜੇ, ਲਾ ਲਾ ਹੁਣ, ਲਾ ਲਾ ਗੇੜੇ। ਲੈ ਵੀ ਦੇਖੋ ਬਾਬਿਓ, ਹੁਣ ਬਾਕੀ ਤੁਹਾਨੂੰ ਪਾਵਰ ਦਾ ਇਹਦਾ ਪਤਾ ਹੀ ਲੱਗ ਗਿਆ ਹੋਊਗਾ ਹਨਾ। ਆ ਲੈ ਭਾਂ ਦੂਜਾ ਠੋਕਦਾ ਦੇਖੀ। ਭਾਜੀ ਧੱਕਾ ਕਰੀ ਜਾਂਦੇ ਆ, ਧੱਕਾ ਭਾਜੀ।
ਨਜਾਇਜ਼ ਧੱਕਾ ਕਰਦਾ ਇਹ ਹਨਾ।
ਨਾ ਉੱਥੇ ਆਪਾਂ ਨੂੰ ਐ ਲੱਗਦਾ ਸੀ ਬੰਦ ਹੋਊਗਾ ਹਨਾ, ਫੇਰ ਵੀ ਓਏ ਛੋਟੇ ਟਾਇਰਾਂ ਕਰਕੇ ਨਾ ਸਲਿੱਪ ਮਾਰੀ ਗਏ।
ਉਹ ਦੇ ਆ। ਆ
ਇੱਕ ਟਾਇਰ ਲੱਗ ਗਿਆ ਘੁੰਮਣ ਹਨਾ।
ਔੜਿਆ ਨਹੀਂ ਸਾਫ ਮਾੜਾ।
ਹਾਂ, ਫੇਰ ਵੀ ਉੱਠ ਗਿਆ ਨਾ ਇੱਕ ਵਾਰੀ।
ਹਾਂ, ਜਮੀ ਸਿਰੇ ਤੋਂ ਲੈ ਕੇ।
ਹੁਣ ਫੇਰ ਦੇਖੀ, ਫੇਰ ਉਧਰ ਗੇੜੇ ਲਾਊਗਾ। ਲੈ ਲੈ, ਆਪਾਂ ਰਨਿੰਗ ਲਾ ਲਈਏ ਬਾਈ, ਆਪਾਂ ਤਾਂ ਟਰੈਕਟਰ ਮਗਰ ਪੈ ਗਏ।
ਹੋਰ
ਆ ਜਾ।
ਬਹੁਤ ਬਣ ਗਈ ਕਲਿੱਪ।
ਹੋਰ ਚੱਲ ਲਾਈ ਰਨਿੰਗ।
ਆਇਓ ਮਿੱਤਰੋ।
ਇੱਧਰ ਦੂਜੇ ਹਾਈ ਚ ਪਾਈ ਆਉਂਦਾ ਦੇਖੀ ਹੁਣ।
ਲੈ ਵੀ ਦੱਸਿਓ ਬਾਬੇ, ਤੁਹਾਨੂੰ ਕਿਵੇਂ ਲੱਗਿਆ ਟਰੈਕਟਰ, ਹਨਾ? ਮੇਰੇ ਹਿਸਾਬ ਨਾਲ ਬੈਸਟ ਆ ਯਾਰ, ਸਹੀ ਆ। ਹੋਰ ਇਹ ਤੋਂ ਵੱਧ ਤਾਂ ਟਰੈਕਟਰ ਕੀ ਜ਼ੋਰ ਮਾਰੂਗਾ? ਵੱਡਾ ਗੇਅਰ ਆ ਕਾਕੇ, ਛੋਟਾ ਕਰ। ਹਾਂ, ਸਹੀ ਆ। ਲਿਆ ਬੈਗ ਲੈ। ਉਹ ਧੱਕਾ ਕਰੀ ਜਾਂਦੇ ਆ। ਚੱਕ। ਵਾਹ, ਮਾਰ ਗੁੱਸੇ ਨੂੰ, ਮਾਰ ਗੁੱਸੇ ਨੂੰ ਕਾਕਾ, ਮਾਰ ਗੁੱਸੇ ਨੂੰ। ਟੋਏ ਪਾ ਤੇ ਇੱਥੇ, ਦੇਖੀ ਓਏ। ਇਹ ਸੋਨਾਲੀਕਾ ਹੈਗਾ DI 750, high low gear ਚ ਆ, ਸ਼ਟਲ ਗੇਅਰ ਚ ਆ ਇਹ। ਇਹ ਆਪਣੇ ਵਾਲਾ ਜੌਂਕਾ ਖੜਾ ਇੱਧਰ। ਇਹ ਕਿਹੜਾ ਮਾੜਾ ਯਾਰ, ਦੇਖ ਜੱਚਦਾ ਨਾ ਪੂਰਾ, ਦੇਖ।
ਇਹਦੇ ਪਾ ਕੇ ਦੇਖੀ ਫਿਰ।